ਇਹਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ ਕਿੰਨਾ ਉਹ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨ ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੇਅਰ ਕਰਕੇ ਜਾ ਸਕਦੀ ਆ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਆ ਮੈਂ ਉਹ ਕਰਕੇ ਚੱਲੇ ਜਾਵਾਂਗੀ ਤਾਂ ਖਬਰ ਬੇहद ਹੈਮ ਹੈ ਜੁਥੇ ਇੱਕ ਸਿੱਖ ਵਿਦਿਆਰਥੀ ਨੂੰ ਸਿਵਲ ਜਜਾ ਪੇਪਰ ਦੇਣ ਤੋਂ ਰੋਕਿਆ ਗਿਆ ਉਸ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਜੋ ਸੋ ਬਾਅਦ ਉਸ ਸਿੱਖ ਵਿਦਿਆਰਥੀ ਵੱਲੋਂ ਵੀਡੀਓ ਬਣਾਈ ਚਾਹਿਆ ਜਿਸ ਦੇ ਵਿੱਚ ਉਸ ਕੋਲੋਂ ਆਪਣੇ ਦਰਦ ਨੂੰ ਜੁੜਾ ਉਹ ਬਿਆਨ ਕੀਤਾ ਗਿਆ। ਅਸਲ ਤੁਹਾਨੂੰ ਦੱਸ ਦਨੇ ਆ ਕਿ ਅੱਜ ਸਿਵਲ ਜੱਜ ਦਾ ਪੇਪਰ ਹੁਣ ਅਸਿਕਾ ਰਾਜਸਥਾਨ ਵਿਕੇ ਜਿੱਥੇ ਇਹ ਸਿੱਖ ਵਿਦਿਆਰਥੀ ਜਿਸ ਦਾ ਨਾਂ ਗੌਰਪ੍ਰੀਤ ਕੋਰ ਦੱਸਿਆ ਜਾ ਰਿਹਾ ਧਾਰਮਿਕ ਕੱਕਾਰਾ ਕੜਾ ਤੇ ਕਿਰਪਾਨ ਦੇ ਕਾਰਨ ਉਸ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। ਪ੍ਰੀਖਿਆ ਅਧਿਕਾਰਗਰਮਾਂ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਉਹ ਕੜਾ ਤੇ ਕਿਰਪਾਨ ਬਾਹਰ ਉਤਾਰ ਕੇ ਰੱਖੇ ਚੁਸਕਰਨ ਉਹੋ ਪਰਖਿਆ ਨਹੀਂ ਦੇ ਸਕਦੀ ਹੈ ਇਸ方面 ਉਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੱਲੋਂ ਵੀ ਇਤਰਾਜ਼ ਜ਼ਾਹਰ ਕੀਤਾ ਗਿਆ ਉਹਨਾਂ ਨੇ ਸਰਕਾਰ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਇਸ ਤਰ੍ਹਾਂ ਦੇ ਬਤਰੀ ਦੇ ਨਾਲ ਸਿੱਖ ਵਿਦਿਆਰਥੀਆਂ ਦੀ ਮਾਨਸਿਕਤਾ ਉੱਤੇ ਗਹਿਰੀ ਸੱਟ ਮਾਰਤੀ ਹੈ ਉਹਨਾਂ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਅਜਿਹੇ ਮਾਮਲਿਆਂ ਨੂੰ ਲੈ ਕੇ ਆਵਾਜ਼ ਚੁੱਕ ਗਿਆ ਹੈ ਪਰ ਹੁਣ ਇਸ ਮਾਮਲੇ ਨੂੰ ਲੈ ਕੇ ਵੱਡਾ ਪੱਧਰ ਉੱਤੇ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਹੈ। ਉਹਨਾਂ ਸਿੱਖ ਸੰਗਤ ਨੇ ਅਪੀਲ ਕੀਤੀ ਹੈ ਕਿ ਧਾਰਮਿਕ ਅਧਿਕਾਰਾਂ ਦੀ ਰੱਖਿਆ ਦੇ ਲਈ ਇਸ ਮਾਮਲੇ ਉੱਤੇ ਇਕਜੁੱਟ ਹੋ ਕੇ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ ਸੋ ਪਹਿਲਾਂ ਵੀ ਕਈ ਵਾਰ ਵਿਦਿਆਰਥੀਆਂ ਦੇ ਨਾਲ ਭੇਤਭਾਅ ਵਖੂਦ ਚੁੱਕੇ ਨੇ ਜੋ ਧਾਰਮਿਕ ਆਜ਼ਾਦੀ ਉੱਤੇ ਇੱਕ ਕੰਮੀ ਸਵਾਲ ਖੜੇ ਕਰਦੇ ਆ ਦਿੱਤੇ। ਹੁਣ ਇਹ ਤਸਵੀਰਾਂ ਰਾਜਸਥਾਨ ਤੋਂ ਸਾਮਣੇ ਆਈਆਂ ਨੇ ਜਿੱਤੇ ਸਿਵਲ ਜੱਜ ਦਾ ਪੇਪਰ ਦੇ ਉਸ ਇੱਕ ਸਿੱਖ ਵਿਦਿਆਰਥੀ ਨੂੰ ਰੋਕਿਆ ਜਾਂਦਾ ਉਸ ਤੋਂ ਬਾਅਦ ਉਸ ਕੋਲੋਂ ਆਪਣਾ ਸਾਰੇ ਦਰਦ ਨੂੰ ਬਿਆਨ ਕੀਤਾ ਜਾਂਦਾ ਕਿ ਕੜਾ ਤੇ ਕਰਪਾਨ ਉਤਾਰਨ ਨੂੰ ਕਿਹਾ ਜਾਂਦਾ ਅਧਿਕਾਰੀਆਂ ਵੱਲੋਂ ਜਦੋਂ ਮਨਾਹੀ ਕਰ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਜਾਂਦਾ ਹੈ ਤਾਂ ਆਪਣੇ ਦਰਦ ਨੂੰ ਬਿਆਨ ਕਰਨ ਦੌਰਾਨ ਉਸ ਸਿੱਖ ਵਿਦਿਆਰਥੀ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਪੂਰਨਿਮਾ ਯੂਨੀਵਰਸਿਟੀ ਜੈਪੁਰ ਡਿਸਟ੍ਰਿਕਟ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੈ ਐਂਡ ਐਜ਼ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ ਚ ਅਪੀਅਰ ਹੋਣ ਲਈ ਆਈ ਆ ਮੇਰਾ ਰੋਲ ਨੰਬਰ ਇਸ ਸਲਿੱਪ 'ਤੇ ਲੱਗਾ ਹੋਇਆ ਹੈ ਫੀਸ ਪ੍ਰੋਪਰ ਹੈ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਆ ਬਟ ਇਹ ਜੁਡੀਸ਼ਰੀ ਇਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕਿ ਕਿਰਪਾਨ ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ ਇੱਕ ਕਲੋਜ਼ ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਹੈ ਕਿ ਕੀ ਡਰੈਸ ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ ਟਰੌਜ਼ਰ ਜੀਨਸ ਟੀ-ਸ਼ਰਟ ਕੋਈ ਆਬਜੈਕਟ ਜੋ ਆਇਰਨ ਜਾਂ ਕੋਈ ਇਸ ਤਰ੍ਹਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ ਬਟ ਉਹਦੇ 'ਚ ਅਗਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ ਇਕ ਨਾਲ ਕਲੌਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿਕਸ ਬਿਨਾ ਕਿਰਪਾਨ ਤੋਂ ਸੀ ਅਲਾਉ ਕਰਾਂਗੇ ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਵੀ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ 7:30 'ਤੇ ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ 'ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ ਲਾਸਟ ইয়ার ਸੇਮ ਇਸ਼ੂ ਫੇਸ ਕੀਤਾ ਗਿਆ ਸੀਗਾ ਇਸ ਸਾਲ ਫੇਰ ਮੇਬੀ ਨੈਕਸਟ ਇਅਰ ਹਰ ਸਾਲ ਬੱਚੇ ਫੇਰ ਫੇਸ ਕਰਦੇ ਹੋਣਗੇ ਐਂਡ ਦੇ ਆਰ ਸੇਇੰਗ ਆਪ ਉਤਾਰ ਦਿਓ ਔਰ ਅੰਦਰ ਚਲੇ ਜਾਓ ਜਿਨ੍ਹਾਂ ਨੇ ਉਤਾਰ ਦਿਆ ਉਹ ਪੇਪਰ ਦੇਣੇ ਚਲੇ ਗਏ ਉਹਨਾਂ ਦੇ ਲਈ ਪੇਪਰ ਇੰਪੋਰਟੈਂਟ ਥਾ ਔਰ ਇਹ ਮੇਜੇ ਹੁਣ बताएंगे कि मेरे लिए क्या इम्पोर्टेंट है मेरे लिए कृपान एक अमृता सिख के लिए इम्पोर्टेंट है या नहीं मैं उतार सकती हूं इतना इजी है तो जे मुझे बताएंगे अगर किसी को इससे नहीं फर्क पड़ता तो मे भी बच्चे नेक्स्ट ईयर जो नहीं उतारेंगे वो मेरे से ऐसे ही ऐसे सेंटर्स के बाहर खड़े होंगे रोल नंबर लिस्ट पे है डॉक्यूमेंट्स मेरे पास है फीस मैंने पे की है विद प्रेपरेशन मैं अपियर होने आई हूँ ਬੱਡੇ ਆ ਨਾਟ ਅਲਾਉਇੰਗ ਮੀ ਐਂਡ ਇਵਨ ਦੇ ਆਰ ਨਾਟ ਟੈਲਿੰਗ ਹੂ ਇਜ਼ ਦਾ ਨੋਡਲ ਅਫੀਸਰ ਐਟ ਪ੍ਰੈਜ਼ੈਂਟ ਜਿਹੜਾ ਇਸ ਸੈਂਟਰ ਤੇ ਕੰਡਕਟ ਕਰਾ ਰਿਹਾ ਹੈ ਉਹ ਮੈਨੂੰ ਆਪਣਾ ਨਾਮ ਇਨਫੋਰਮੇਸ਼ਨ ਵੀ ਨਹੀਂ ਦੇ ਰਿਹਾ ਕਿ ਨੋਡਲ ਅਫੀਸਰ ਕੌਣ ਹੈ ਦੇ ਆਰ ਸੇਇੰਗ ਕਿ ਹਾਈ ਕੋਰਟ ਰਜਿਸਟਰਾਰ ਅਨਲ ਡਾਇਰੈਕਟ ਕੰਟੈਕਟ ਕਰੋ ਹਰ ਸੈਂਟਰ ਦੇ ਲਈ ਨੋਡਲ ਅਫੀਸਰ ਅਪਾਇੰਟ ਹੁੰਦਾ ਹੈ ਬਟ ਮੈਨੂੰ ਕਹਿ ਰਿਹਾ ਕਿ ਡਾਇਰੈਕਟ ਤੁਸੀਂ ਇਸ ਸੈਂਟਰ ਦੀ ਪ੍ਰੋਬਲਮ ਲਈ ਨੋਡਲ ਅਫਸਰ ਨਾਲ ਨਹੀਂ ਸਿੱਧਾ ਰਜਿਸਟਰਾਰ ਨਾਲ ਆਫ ਹਾਈ ਕੋਰਟ ਕੰਟੈਕਟ ਕਰੋ ਆਈ ਡੋਨਟ ਨੋ ਵਾਟ ਇਜ਼ ਦਾ ਰੀਜ਼ਨ ਆਈ ਡੋਨਟ ਹੈਵ ਐਨੀ ਪ੍ਰੋਬਲਮ ਇਫ ਦੇ ਆਰ ਗoing ਟੂ ਮੈਂਸ਼ਨ ਇਨ ਦਾ ਨੈਕਸਟ ਇਅਰ ਇਗਜ਼ਾਮ ਅ ਸਿੰਗਲ ਕਲੋਜ਼ ਥੈਟ ਅੰਮ੍ਰਿਤਸਰੀ ਸਿਕਸ ਆਰ ਨੋਟ ਅਲਾਉਡ ਦੇ ਵਿਲ ਬੀ ਅਲਾਉਡ ਓਨਲੀ ਇਫ ਦੇ ਵਿਲ ਰਿਮੂਵ ਥੇਅਰ ਕਿਰਪਾਨ ਕੜਾ ਥੀਸ ਥਿੰਗਸ ਆਲ ਇਹ ਕੜਾ ਹੈ ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ ਕਿੰਨਾ ਉਹ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨਸ ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੇਅਰ ਕਰਕੇ ਜਾ ਸਕਦੀ ਆ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਆ ਮੈਂ ਉਹ ਕਰਕੇ ਚੱਲੇ ਜਾਵਾਂਗੀ ਦੇ ਡੋਨਟ ਹੈਵ ਦੋਜ਼ ਇਨਸਟਰਕਸ਼ਨ ਦੇ ਹੈਵ ਓਨਲੀ ਸਿੰਗਲ ਇਨਸਟਰਕਸ਼ਨ ਕਿ ਨਹੀਂ ਜਾ ਸਕਦੀ